ਸੁਣਾਵੇ। ਕਿਥੋਂ ਉਪਜੈ ਕਹਿ ਰਹਿ ਕਹਿ ਮਾਹਿ ਸਮਾਵੈ। ਜੀ ਜੰਤ ਸਭ ਖਸਮ ਕੇ ਕੌਣ ਕੀਮਤ ਪਾਵੈ। ਕਹਿਣ ਧਿਆਨ ਸੁਣਨ ਨਿਤ ਸੇ ਭਗਤ ਸੁਹਾਵੈ। ਅਗਮ ਅਗੋਚਰ ਸਾਹਿਬ ਦੂਸਰ ਲਵੈ ਨਾ ਲਾਵੈ। ਸਚ ਪੂਰੇ ਗੁਰ ਉਪਦੇਸਿਆ ਨਾਨਕ ਸੁਣਾਵੇ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਮਹਤ
ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਗਲ ਜਗਤ।
ਸਗਲ ਚੰਗਿਆਈਆਂ ਬੁਰਿਆਈਆਂ
ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਦੂਰ।
ਧਰਮ
ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਕੇ
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਜਿਨੀ ਨਾਮ ਧਿਆਇਆ ਐ ਮਸਕਤ ਘਾਲ, ਨਾਨਕ ਤੇ ਮੁਖ ਉਜਲੇ
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਛੁਟੀ ਨਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸ਼੍ਰੀ ਨਾਨਕ ਪਾਦ ਪੰਕਜ ਬੰਦ ਪੰਕਜ ਸਿਮਰੋ ਅੰਗਦ ਦੋਖ ਨਿਕੰਦਨ, ਅਮਰਦਾਸ ਹਿਰਦੈ ਨਿਤ ਧਿਆਵ, ਹਿਰਦੈ ਨਿਤ। ਸ਼੍ਰੀ ਗੁਰ ਰਾਮਦਾਸ ਗੁਣ ਗਾਵੋ, ਸ਼੍ਰੀ ਅਰਜਨ ਬਿਗਨਨ ਕੇ ਬਿਘਨਨ ਕੇ। ਹਰ ਗੋਬਿੰਦ ਸੁਭ ਸੁਮਤ ਪਰਕਾਸ਼ਕ, ਸ਼੍ਰੀ ਹਰਿ ਰਾਏ ਨਮੋ ਕਰ ਨਮੋ ਕਰ। ਗੁਰ ਹਰਿ ਕ੍ਰਿਸ਼ਨ ਮਨਾਏ ਬਹੁ, ਤੇਗ ਬਹਾਦਰ ਪਰਮ ਕਿਰਪਾਲਾ ਜੀ ਪਰਮ
ਕਿਰਪਾਲਾ।
ਸ਼੍ਰੀ ਗੁਰ ਗੋਬਿੰਦ ਸਿੰਘ ਬਿਸਾਲ, ਤਰਉ ਤਰਾ ਪਰ ਪੁਨ ਪੁਨ ਜੀ ਪੁਨ ਪੁਨ
ਸਿੰਘ ਬੇਸਾਲਾ ਪਰ ਪੁਨ ਪੁਨ ਸੀਸਾ ਜੀ ਪੁਨ ਪੁਨ ਸੀਸਾ।
ਬੰਦਉ ਬਾਰ ਬਾਰ ਜਗਦੀਸਾ।
ਬਾਰ ਜਗਦੀਸਾ।
ਜਿਸ ਮਹਿ ਅੰਮ੍ਰਿਤ ਗਿਆਨ ਹੈ ਮਾਣਿਕ ਭਗਤ
ਵੈਰਾਗ।
ਗੁਰੂ ਗ੍ਰੰਥ ਸਾਹਿਬ ਉਦਦ ਬੰਦਉ ਕਰ ਅਨੁ।
ਬੰਦੋਂ ਕਰ ਅਨੁਰਾਗ।
ਸ਼੍ਰੀ ਗੁਰ ਸ਼ਬਦ ਕਮਾਏ ਜਿਨ ਜਿਤੇ ਪੰਚ ਬੇਕਾ, ਤਿਨ ਸੰਤਨ ਕਉ ਬੰਦਨਾ ਸਿਰ ਚਰਨਨ ਪਰ।
ਕਮਾਏ ਜਿਨ ਜੀਤੇ ਪੰਚ ਵੈਰਾਗ। ਸਿਰ ਚਰਨਨ ਪਰ ਧਾਰ।
ਏਕੰਕਾਰਾ ਸਤਿਗੁਰੂ ਤਿਹ ਪ੍ਰਸਾਦ ਸਚ।
ਤਿਹ ਪ੍ਰਸਾਦ ਸਚ ਹੋਏ।
ਵਾਹਿਗੁਰੂ ਜੀ ਕੀ ਫਤਿਹ ਹੈ।
ਵਿਘਨ ਬਿਨਾਸ਼ਨ ਸੋਏ।
ਵਿਘਨ ਵਿਨਾਸ਼ਨ ਵਾਹਿਗੁਰੂ ਜੀ ਕੀ ਫਤਿਹ ਹੈ। ਵਿਘਨ ਵਿਨਾਸ਼ਨ
ਸੋਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਦਿੱਲੀ ਮਹਿ ਪ੍ਰਵਸ਼ੇ ਗੁਰੂ, ਗਏ ਹਵੇਲੀ ਮਾਹੇ। ਉਤਰੇ ਭਇਓ ਬ੍ਰਿਤੰਤ ਜਿਮ, ਕਹੋ ਕਥਾ ਪੁਨ ਤਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗਰੀਬ ਨਵਾਜ ਸ਼ਹਿਨਸ਼ਾਹ, ਚਵਰ ਛਤਰ ਤਖਤ ਦੇ ਮਾਲਕ, ਸਰਬ ਕਲਾ ਸਮਰੱਥ ਭਗਤ ਵਸ਼ਲ ਪਤਿਤ ਪਾਵਨ ਕਰੁਣਾ ਨਿਧਾਨ, ਵਾਲੀਏ ਕੁਲ ਆਲਮ ਜਗਤ ਗੁਰੂ, ਧੰਨ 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 ਸ਼੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਸਮਰੱਥ ਮਾਲਕ ਦਾਤਾਰ ਪਾਤਸ਼ਾਹ ਜੀ ਦੀ ਪਾਵਨ ਨਿੱਘੀ ਗੋਦ ਅੰਦਰ ਸਾਹਿਬ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦੀਆਂ ਬੇਅੰਤ ਬਖਸ਼ਿਸ਼ਾਂ ਮਿਹਰਾਮਤਾਂ ਦੇ ਨਾਲ ਨਿਵਾਜੇ ਹੋਏ ਪਾਵਨ ਅਸਥਾਨ ਗੁਰਦੁਆਰਾ ਸ਼੍ਰੀ ਦੁੱਖ ਨਿਵਾਰਨ ਸਾਹਿਬ ਪਟਿਆਲਾ ਮਹਾਰਾਜ ਜੀ ਦੀ ਪਾਵਨ ਧਰਤੀ ਤੇ ਗੁਰੂ ਗੋਦ ਅੰਦਰ ਬੜੀ ਭਾਵਨਾ ਸਹਿਤ ਸਰੀਰ ਕਰਕੇ ਸੁਰਤ ਕਰਕੇ ਹਾਜ਼ਰੀ ਭਰ ਰਹੇ ਗੁਰੂ ਸਵਾਰੇ ਖਾਲਸਾ ਜੀ। ਆਓ ਦਾਤਾਰ ਜੀ ਨੇ ਮਿਹਰਾਮਤ ਦੇ ਘਰ ਵਿੱਚ ਆ ਕਰਕੇ ਨਿਵਾਜਦਿਆਂ ਹੋਇਆ ਧੰਨ ਗਰੀਬ ਨਵਾਜ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਅਤੇ ਸਾਹਿਬ ਸਤਿਗੁਰੂ ਗੁਰੂ ਕਲਗੀਧਰ ਸ਼ਹਿਨਸ਼ਾਹ ਪਾਤਸ਼ਾਹ ਬਾਲਾ ਪ੍ਰੀਤਮ ਚੋਜੀ ਪ੍ਰੀਤਮ ਮਰਦ ਅਗੰਮੜੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਦੇ ਪਾਵਨ ਜੀਵਨ ਬਿਰਤਾਂਤ ਜੀਵਨ ਕੌਤਕ ਸਾਨੂੰ ਤੁਹਾਨੂੰ ਕਹਿਣ ਦਾ ਸੁਭਾਗਾ ਸਮਾਂ ਬਖਸ਼ਿਆ। ਚੱਲ ਰਹੀ ਪਾਵਨ ਲੜੀ ਦੇ ਦਰਮਿਆਨ ਕੱਲ੍ਹ ਤੱਕ ਜੋ ਸਰਵਨ ਕੀਤਾ ਹੈ, ਦਾਤਾਰ ਸਾਹਿਬ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ, ਜਿਵੇਂ ਪਿੱਛੋਂ ਆਪਾਂ ਕਈ ਰੋਜ਼ ਤੋਂ ਸਰਵਨ ਕੀਤਾ ਕਿ ਮਹਾਰਾਜ ਜੀ ਕਿਵੇਂ ਪਟਨਾ ਸਾਹਿਬ ਦੀ ਪਾਵਨ ਧਰਤੀ ਤੋਂ ਚਾਲਾ ਮਾਰਿਆ ਹੈ, ਰਸਤੇ ਦੇ ਵਿੱਚ ਬੇਅੰਤ ਸੰਗਤਾਂ ਦਾ ਉਧਾਰ ਕਰਦਿਆਂ ਆਤਮਿਕ ਉਪਦੇਸ਼ ਬਖਸ਼ਦਿਆਂ ਸੰਸਾਰ ਦੇ ਵਿਕਾਰਾਂ ਤੋਂ ਵਰਜਦਿਆਂ ਹੋਇਆਂ ਤੇ ਜਿਨ੍ਹਾਂ ਦੇ ਮਨ ਬਿਲਕੁਲ ਵਸ ਵਿੱਚ ਨਹੀਂ ਸਨ, ਉਹਨਾਂ ਦੇ ਮਨਾਂ ਨੂੰ ਟਿਕਾਊ ਬਖਸ਼ਦਿਆਂ ਤੇ ਜਿਨ੍ਹਾਂ ਨੇ ਕੋਈ ਅਭਿਆਸ ਕਰਕੇ ਇਸ ਮਨ ਨੂੰ ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ, ਇਸ ਅਵਸਥਾ ਨੂੰ ਮੰਨ ਲਿਆ ਤਾਂ ਉਹਨਾਂ ਨੂੰ ਸਵੈ ਸਰੂਪ ਦਾ ਗਿਆਨ ਕਰਵਾਉਂਦੇ ਆ ਰਹੇ ਹਨ। ਦਾਤਾਰ ਪਾਤਸ਼ਾਹ ਫਿਰ ਜਿਵੇਂ ਅਨੰਦਪੁਰ ਸਾਹਿਬ ਪਹੁੰਚੇ, ਇੱਥੋਂ ਮਹਾਰਾਜ ਮਾਲਕ ਪਾਤਸ਼ਾਹ ਜਿਵੇਂ ਫਿਰ ਦਿੱਲੀ ਦੀ ਧਰਤੀ ਨੂੰ ਚਾਲਾ ਮਾਰਿਆ, ਜਿਵੇਂ ਮਹਾਰਾਜ ਜੀ ਨੇ ਕੂਚ ਕੀਤਾ, ਵੱਖ-ਵੱਖ ਨਗਰਾਂ ਨੂੰ ਨਿਵਾਜਿਆ, ਇਸ ਪਾਵਨ ਧਰਤੀ ਨੂੰ ਵੀ ਮਹਾਰਾਜ ਪਾਤਸ਼ਾਹ ਜੀ ਨੇ ਜਿਵੇਂ ਨਿਵਾਜਿਆ, ਬੇਅੰਤ ਸੰਗਤਾਂ ਦਾ ਉਧਾਰ ਕੀਤਾ, ਆਤਮਿਕ ਉਪਦੇਸ਼ ਬਖਸ਼ਿਸ਼ ਕੀਤਾ। ਇੰਜ ਆਪਾਂ ਕੱਲ੍ਹ ਸਰਵਣ ਕੀਤਾ। ਪਰ ਇੱਧਰ ਸਤਿਗੁਰੂ ਗੁਰੂ ਕਲਗੀਧਰ ਪਾਤਸ਼ਾਹ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਮਾਤਾ ਜੀ ਦੇ ਸਹਿਤ ਬੇਅੰਤ ਸਿੱਖਾਂ ਦੇ ਸਹਿਤ ਜਿਵੇਂ ਟਿਕ ਬੈਠੇ ਨੇ, ਉੱਥੇ ਮਹਾਰਾਜ ਪਾਤਸ਼ਾਹ ਜਿਹੜੇ ਕੌਤਕ ਕਰ ਰਹੇ ਨੇ ਤੇ ਜਿਹੜੇ ਕੌਤਕ ਅਗਾਂਹ ਕਰਨੇ, ਕੁਝ ਇਸ਼ਾਰਾ ਮਾਤਰ ਆਪਾਂ ਕੱਲ੍ਹ ਸਰਵਣ ਕੀਤਾ ਹੈ। ਆਓ ਅਗਲੀ ਪਾਵਨ ਲੜੀ ਨੂੰ ਆਰੰਭ ਕਰੀਏ। ਅਰਦਾਸ ਕਰੀਏ ਕਿ ਮਾਲਕ ਜੀ ਤਰਸ ਮਿਹਰ ਮਿਹਰਾਮਤ ਦੇ ਘਰ ਵਿੱਚ ਆਇਓ, ਸਮਰੱਥ ਗੁਰੂ ਸਿਰ ਹੱਥ ਧਰਿਓ, ਮਨ ਬਿਰਤੀਆਂ ਸੁਰਤ ਇੰਦਰੀਆਂ ਦੀ ਇਕਾਗਰਤਾ ਬਖਸ਼ੋ, ਪ੍ਰੇਮ ਭਾਵਨਾ ਪ੍ਰੀਤ ਪ੍ਰਤੀਤ ਦੀ ਦਾਤ ਬਖਸ਼ ਕੇ ਕੁਝ ਕਹਿਣ ਦਾ ਕੁਝ ਸੁਣਨ ਦਾ ਬਲ ਬਖਸ਼ਿਸ਼ ਕਰਿਓ। ਆਓ ਜਿੱਥੇ ਵੀ ਜੁੜ ਮਿਲ ਬੈਠ ਕੇ ਸਰਵਣ ਕਰ ਰਹੇ ਹਾਂ, ਭਾਵਨਾ ਸਹਿਤ ਇੱਕ ਦਫਾ ਉਚਾਰਨ ਕਰੋ ਔਰ ਆਖੋ ਜੀ ਸਤਨਾਮ
ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਚੌਪਈ। ਸੁਨ ਕੈ ਕਹਿਤ ਨ ਹਮ ਇਤ ਰਹੈ।
ਸੋ ਗਰੀਬ ਨਵਾਜ ਗੁਰੂ ਕਲਗੀਧਰ ਪਾਤਸ਼ਾਹ ਦੀ ਬਾਤ ਪ੍ਰਾਰੰਭ ਹੋ ਰਹੀ ਹੈ। ਜਿਵੇਂ ਮਹਾਰਾਜ ਪਾਤਸ਼ਾਹ ਪਟਨਾ ਸਾਹਿਬ ਦੀ ਪਾਵਨ ਧਰਤੀ ਤੇ ਸੁਭਾਏਮਾਨ ਨੇ, ਆ ਰਹੇ ਨਗਰ ਦੇ ਜਿਹੜੇ ਲੋਕ ਬੀਬੀਆਂ, ਜਦੋਂ ਅੱਜ ਵੀ ਆਪਾਂ ਤਖਤ ਸਾਹਿਬ ਤੇ ਕਿਤੇ ਦਰਸ਼ਨ ਦੀਦਾਰ ਕਰਨ ਜਾਈਏ ਤੇ ਮਾਤ ਗੁਜਰੀ ਸਾਹਿਬ ਜੀ ਦਾ ਉਹ ਮੁਬਾਰਕ ਖੂਹ ਬਿਲਕੁਲ ਤਖਤ ਸਾਹਿਬ ਜੀ ਦੇ ਅੰਦਰ ਹੀ ਸੁਭਾਏਮਾਨ ਹੈ, ਜਿੱਥੋਂ ਨਗਰ ਦੀਆਂ ਬੀਬੀਆਂ ਆ ਕਰਕੇ ਘੜੇ ਭਰਦੀਆਂ ਨੇ, ਜਲ ਲੈ ਕੇ ਜਾਂਦੀਆਂ ਨੇ। ਮਹਾਰਾਜ ਜੀ ਉਹਨਾਂ ਘੜਿਆਂ ਨੂੰ ਕਦੀ ਗੁਲੇਲਿਆਂ ਦੇ ਨਾਲ ਵੀ ਤੋੜਦੇ ਨੇ। ਪਰ ਜਦੋਂ ਮਾਤਾ ਜੀ ਨੇ ਕਿਹਾ ਵੀ ਤੁਸੀਂ ਇੰਜ ਕਰੋ, ਪਿੱਤਲ ਦੇ ਲੋਹੇ ਦੀਆਂ ਗਾਗਰਾਂ ਆਦਿਕ ਲੈ ਕੇ ਆਓ, ਉਹਨਾਂ ਬੱਚੀਆਂ ਬੀਬੀਆਂ ਭੈਣਾਂ ਨੇ ਪਿੱਤਲ ਦੀਆਂ ਗਾਗਰਾਂ ਲਿਆਂਦੀਆਂ ਤੇ ਦਾਤਾਰ ਗੁਰੂ ਕਲਗੀਧਰ ਪਾਤਸ਼ਾਹ ਗੋਬਿੰਦ ਰਾਏ ਦੇ ਰੂਪ ਅੰਦਰ ਮਹਾਰਾਜ ਜੀ ਨੇ ਤੀਰ ਤਿਆਰ ਕੀਤੇ। ਅੱਜ ਵੀ ਸਵੇਰੇ ਉੱਥੇ ਜਦੋਂ ਕਥਾ ਸਮਾਪਤੀ ਹੁੰਦੀ ਹੈ, ਮਹਾਰਾਜ ਜੀ ਦੇ ਸ਼ਸਤਰਾਂ ਦੇ ਦਰਸ਼ਨ ਕਰਵਾਏ ਜਾਂਦੇ, ਤਾਂ ਦਾਤਾ ਜੀ ਦੇ ਉਹਨਾਂ ਪਾਵਨ ਸ਼ਸਤਰਾਂ ਵਿੱਚ ਉਹ ਚਾਰ ਤੀਰ ਵੀ ਸੁਭਾਏਮਾਨ ਹਨ, ਜਿਨ੍ਹਾਂ ਤੀਰਾਂ ਦੇ ਨਾਲ ਸਤਿਗੁਰੂ ਪਾਤਸ਼ਾਹ ਜੀ ਗਾਗਰਾਂ ਫੋੜਿਆ ਕਰਦੇ ਸਨ। ਸੋ ਇਸ ਤਰ੍ਹਾਂ ਮਹਾਰਾਜ ਜੀ ਨੇ ਗੁਲੇਲਿਆਂ ਨਾਲ ਘੜੇ ਵੀ ਫੋੜੇ, ਤੀਰਾਂ ਦੇ ਨਾਲ ਗਾਗਰਾਂ ਵੀ ਭੰਨੀਆਂ। ਇਤਿਹਾਸ ਨੇ ਇੰਜ ਵੀ ਕਈ ਥਾਵਾਂ ਤੇ ਜ਼ਿਕਰ ਕੀਤਾ ਹੈ। ਭਾਵੇਂ ਕੱਲ੍ਹ ਦੀ ਕਥਾ 'ਚ ਤੁਸੀਂ ਇਹ ਘਟਨਾ ਨਹੀਂ ਸਰਵਣ ਕੀਤੀ ਹੋਏਗੀ, ਪਰ ਕੁਝ ਇਤਿਹਾਸ ਦੇ ਅੰਦਰ ਇਹ ਜ਼ਿਕਰ ਆਉਂਦਾ ਹੈ। ਜਿਵੇਂ ਉੱਥੇ ਸਵੇਰੇ ਜਦੋਂ ਸ਼ਸਤਰਾਂ ਦੇ ਦਰਸ਼ਨ ਕਰਵਾਏ ਜਾਂਦੇ, ਉਦੋਂ ਵੀ ਇਹ ਸਾਖੀ ਜਿਹੜੀ ਸੁਣਾਈ ਜਾਂਦੀ ਹੈ ਕਿ ਬੀਬੀਆਂ ਨੇ ਆ ਕਰਕੇ ਸ਼ਿਕਾਇਤ ਕੀਤੀ ਤੇ ਮਾਤਾ ਜੀ ਨੇ ਸਤਿਗੁਰਾਂ ਨੂੰ ਕਿਹਾ ਕਿ ਲਾਲ ਜੀ, ਹੁਣ ਤੇ ਪਿੱਤਲ ਦੀਆਂ ਗਾਗਰਾਂ ਵੀ ਤੁਸੀਂ ਤੋੜਨ ਲੱਗ ਪਏ ਹੋ, ਕਿਉਂ ਇੰਜ ਕਰਦੇ ਹੋ? ਸਾਹਿਬ ਪਾਤਸ਼ਾਹ ਕਹਿੰਦੇ, ਮਾਤਾ ਜੀ ਅਸੀਂ ਤੇ ਇਹਨਾਂ ਦਾ ਭਲਾ ਕਰਦੇ ਹਾਂ, ਪਰ ਇਹ ਬੁਰਾ ਮਨਾਉਂਦੇ ਨੇ। ਅੱਛਾ, ਕਿਸ ਤਰ੍ਹਾਂ ਦਾ ਭਲਾ ਕੀਤਾ? ਮਾਤਾ ਜੀ, ਜਿਹੜੀ ਗਾਗਰ ਨੂੰ ਅੱਜ ਅਸੀਂ ਫੋੜਿਆ, ਉਸ ਗਾਗਰ ਦੇ ਵਿੱਚ ਇੱਕ ਜ਼ਹਿਰੀਲਾ ਸੱਪ ਸੀ। ਜੇ ਅਸੀਂ ਤੀਰ ਨਾ ਮਾਰਦੇ, ਇਹਨਾਂ ਨੇ ਜਾ ਕੇ ਪਾਣੀ ਪੀ ਲੈਣਾ ਸੀ ਤੇ ਸਾਰੇ ਦਾ ਸਾਰਾ ਟੱਬਰ ਜਿਹੜਾ ਉਹ ਅਕਾਲ ਚਲਾਣਾ ਕਰ ਜਾਣਾ ਸੀ। ਅਸੀਂ ਤੇ ਭਲਾ ਕੀਤਾ। ਯਕੀਨ ਨਹੀਂ ਆਇਆ ਲੋਕਾਂ ਨੂੰ, ਜਾ ਕੇ ਉਸ ਗਾਗਰ ਨੂੰ ਵੇਖਿਆ ਤੇ ਵਾਕਈ ਹੀ ਉਸ ਗਾਗਰ ਦੇ ਵਿੱਚ ਮਹਾਰਾਜ ਜੀ ਦੇ ਚਲਾਏ ਹੋਏ ਤੀਰ ਦੀ ਨੁੱਖੀ ਨਾਲ ਇੱਕ ਸੱਪ ਜਿਹੜਾ ਉਹਦੀ ਬਿਲਕੁਲ ਸਿਰੀ ਜਿਹੜੀ ਉਹ ਵਿੰਨੀ ਪਈ ਹੈ। ਦੇਖ ਕੇ ਸਾਰਿਆਂ ਦੇ ਸਿਰ ਜਿਹੜੇ ਉਹ ਸ਼ਰਧਾ ਨਾਲ ਝੁਕੇ। ਉਸ ਵਕਤ ਮਾਤਾ ਜੀ ਨੇ ਫਿਰ ਵਜ਼ਦ ਦੇ ਵਿੱਚ ਆ ਕਰਕੇ ਅਰਦਾਸ ਕੀਤੀ, ਸੱਤੇ ਸੁੱਤੇ ਸਿੱਧ ਬਚਨ ਕੀਤਾ ਕਿ ਖੂਹ ਜਿਹੜਾ ਉਹ ਖਾਰਾ ਹੋ ਜਾਵੇ। ਹੁਣ ਇਹਦੇ ਤੇ ਕਈ ਲੋਕ ਇੰਜ ਵੀ ਸ਼ੰਕਾ ਕਰ ਲੈਂਦੇ, ਲਓ ਜੀ ਮਾਤਾ ਜੀ ਭਲਾ ਇਸ ਤਰ੍ਹਾਂ ਬੁਰਾ ਕਿਉਂ ਕਰਨਗੇ, ਜਿਸ ਖੂਹ ਤੋਂ ਸਾਰੇ ਲੋਕ ਪਾਣੀ ਭਰਨ, ਘਰ ਦੇ ਕੰਮ ਕਾਜ ਜਿਹੜੇ ਹਨ ਉਸੇ ਖੂਹ ਦੇ ਪਾਣੀ ਦੇ ਨਾਲ ਕਰਦੇ ਹੋਣ, ਤੇ ਭਲਾ ਮਾਤਾ ਜੀ ਇੰਜ ਕਿਉਂ ਕਹਿਣਗੇ? ਗੁਰਮੁਖੋ, ਕੁਝ ਬਚਨ ਸੁੱਤੇ ਸਿੱਧ ਨਿਕਲਦੇ ਨੇ। ਮੈਂ ਇਸ ਵਹਿਣ ਵਿੱਚ ਨਹੀਂ ਵਹਿਣਾ ਚਾਹੁੰਦਾ, ਪਰ ਫਿਰ ਵੀ ਕਈ ਵਾਰ ਕੁਝ ਮਨ ਵਿੱਚ ਸ਼ੰਕੇ ਆਉਂਦੇ ਨੇ ਕਈਆਂ ਦੇ ਵੀ ਇੰਜ ਨਹੀਂ ਹੋਇਆ ਹੋਵੇਗਾ। ਤੁਸੀਂ ਪਟਨਾ ਸਾਹਿਬ ਕਿਤੇ ਆ ਕੇ ਦੇਖਿਓ, ਉੱਥੇ ਜਿਹੜੇ ਪੁਰਾਣੇ ਬਜ਼ੁਰਗ ਨੇ ਜਿਨ੍ਹਾਂ ਦੀ ਉਮਰ ਕੋਈ ਅੱਸੀ ਨੱਬੇ ਦੇ ਉੱਪਰ ਹੋਵੇ, ਉਹ ਅੱਜ ਵੀ ਦੱਸਦੇ ਨੇ ਵੀ ਅਸੀਂ ਬਚਪਨ ਦੇ ਵਿੱਚ ਇਸ ਖੂਹ ਦਾ ਜਲ ਜਿਹੜਾ ਉਹ ਛਕ ਕੇ ਦੇਖਿਆ ਹੋਇਆ, ਉਸ ਵਕਤ ਖਾਰਾ ਸੀ। ਭਾਈ ਸਾਹਿਬ ਭਾਈ ਵੀਰ ਸਿੰਘ ਜੀ ਜਦੋਂ ਗੁਰਬਾਲਮ ਸਾਖੀਆਂ ਦੇ ਅੰਦਰ ਜਾਂ ਆਪਣੀਆਂ ਹੋਰ ਮੁਬਾਰਕ ਪੁਸਤਕਾਂ ਗ੍ਰੰਥਾਂ ਅੰਦਰ ਜ਼ਿਕਰ ਕਰਦੇ ਨੇ, ਉੱਥੇ ਲਿਖਦੇ ਨੇ ਕਿ ਖੂਹ ਅੱਜ ਵੀ ਖਾਰਾ ਹੈ। ਮਤਲਬ ਭਾਈ ਵੀਰ ਸਿੰਘ ਜੀ ਨੇ ਵੀ ਆਪਣੀ ਹਯਾਤੀ ਆਪਣੇ ਸਰੀਰ ਦੇ ਦਰਮਿਆਨ ਉਸ ਖੂਹ ਦਾ ਜਲ ਜਿਹੜਾ ਸੀ ਚੱਖ ਕੇ ਦੇਖਿਆ। ਦੇਸ਼ ਦੀ ਵੰਡ ਤੋਂ ਪਹਿਲਾਂ ਉਸ ਖੂਹ ਦਾ ਜਲ ਜਿਹੜਾ ਉਹ ਖਾਰਾ ਸੀ, ਬੜੀਆਂ ਸੰਗਤਾਂ ਨੇ ਉਸ ਖਾਰੇ ਜਲ ਨੂੰ ਚੱਖਿਆ ਹੋਇਆ, ਪਰ ਅੱਜ ਉਹ ਜਲ ਜਿਹੜਾ ਬਿਲਕੁਲ ਅੰਮ੍ਰਿਤ ਵਰਗਾ ਮਿੱਠਾ ਹੈ। ਕਿਉਂਕਿ ਮਾਤਾ ਜੀ ਨੂੰ ਜਦੋਂ ਬੇਨਤੀ ਕੀਤੀ ਸੀ, ਮਾਤਾ ਜੀ ਇਸੇ ਜਲ ਨਾਲ ਹੀ ਤੇ ਅਸੀਂ ਸਾਰੇ ਕੰਮਕਾਜ ਕਰਦੇ ਸਾਂ, ਬਚਨ ਕਰੋ ਮਿੱਠਾ ਹੋ ਜਾਵੇ। ਤਾਂ ਮਾਤਾ ਜੀ ਕਹਿਣ ਲੱਗੇ ਜੋ ਬਚਨ ਹੋਣਾ ਸੀ ਸੋ ਹੋ ਗਿਆ, ਪਰ ਠੀਕ ਹੈ ਤੁਸੀਂ ਬੇਨਤੀ ਕੀਤੀ ਹੈ, ਗੁਰੂ ਨਾਨਕ ਦਾ ਘਰ ਨਿਵਾਜਦਾ ਹੈ, ਸਮਾਂ ਆਏਗਾ ਸੰਗਤਾਂ ਦੀ ਆਮਦ ਬਹੁਤ ਵਧੇਗੀ, ਉਸ ਵੇਲੇ ਖੂਹ ਦਾ ਜਲ ਆਪਣੇ ਆਪ ਮਿੱਠਾ ਹੋ ਜਾਏਗਾ। ਤਾਂ ਗੁਰਮੁਖੋ, ਦੇਸ਼ ਦੇ ਬਟਵਾਰੇ ਤੋਂ ਬਾਅਦ ਜਲ ਜਿਹੜਾ ਉਹ ਮਿੱਠਾ ਹੋਇਆ ਹੈ। ਸ਼ੱਕ ਹੋਵੇ ਤੇ ਤੁਸੀਂ ਅੱਜ ਵੀ ਜਾ ਕਰਕੇ ਉਹਨੂੰ ਚੱਖ ਕੇ ਇਹ ਜਿਹੜਾ ਖੁਦ ਤਜਰਬਾ ਕਰਕੇ ਦੇਖ ਸਕਦੇ ਹੋ। ਤਾਂ ਇਸ ਤਰ੍ਹਾਂ ਖੂਹ ਖਾਰਾ ਹੁੰਦਾ ਹੈ। ਤੇ ਦਾਤਾਰ ਪਾਤਸ਼ਾਹ ਜੀ ਨੂੰ ਫਿਰ ਮਾਤਾ ਜੀ ਕੁਝ ਬਚਨ ਕਹਿੰਦੇ ਹਨ, ਸੁਣ ਕੇ ਕਹਿਤ ਨਾ ਹਮ ਇਤ ਰਹੈ। ਮਹਾਰਾਜ ਪਾਤਸ਼ਾਹ ਸੁਣ ਕੇ ਕਹਿ ਰਹੇ, ਮਾਤਾ ਜੀ ਅਸੀਂ ਇਸ ਥਾਂ, ਇਸ ਨਗਰ, ਇਸ ਧਰਤ ਤੇ ਨਹੀਂ ਰਹਿਣਾ ਚਾਹੁੰਦੇ ਹਾਂ।
ਆਪਣੇ ਦੇਸ਼ ਪਿਆਨੋ ਚਹੈ।
ਅਸੀਂ ਤੇ ਮੱਦਰ ਦੇਸ਼ ਪੰਜਾਬ ਦੀ ਧਰਤ ਨੂੰ ਪਿਆਨਾ ਕਰਨਾ ਚਾਹੁੰਦੇ ਹਾਂ।
ਪਿਤਾ ਸਮੀਪ ਥਿਰੈਂਗੇ ਜਾਏ।
ਅਸੀਂ ਤੇ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਿਤਾ ਸਤਿਗੁਰਾਂ ਕੋਲ ਜਾ ਕੇ ਹੀ ਰਹਿਣਾ ਕਰਾਂਗੇ।
ਪਿਖ ਪੰਜਾਬ ਅਨੰਦਪੁਰ ਥਾਏ।
ਤੇ ਉਹ ਪੰਜਾਬ ਦੀ ਮੁਬਾਰਕ ਧਰਤੀ ਗੁਰੂਆਂ ਪੀਰਾਂ ਦੀ, ਤੇ ਉਸ ਪਾਵਨ ਧਰਤੀ ਦੇ ਉੱਤੇ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦਾ ਵਸਾਇਆ ਹੋਇਆ ਉਹ ਪਾਵਨ ਨਗਰ ਚੱਕ ਨਾਨਕੀ ਅਨੰਦਪੁਰ ਸਾਹਿਬ ਦੇ ਦਰਸ਼ਨ ਕਰਾਂਗੇ।
ਸੁਣ ਕੈ ਮਾਤ ਗੁਜਰੀ ਬੈਨ।
ਸੁਣ ਕਰਕੇ ਦਾਤਾ ਜੀ ਦੇ ਮਾਤਾ ਮਾਤਾ ਗੁਜਰੀ ਸਾਹਿਬ ਜੀ ਇਹ ਪਾਵਨ ਬੈਨ ਬਚਨ ਜਦੋਂ ਸੁਣੇ ਤਾਂ
ਚਹਿਤ ਹਿਰਦੈ ਕਿਮ ਗਮਨੈ ਹੈ ਨਾ।
ਤੇ ਮਨ ਦੇ ਵਿੱਚ ਮਾਤਾ ਜੀ ਵਾਰ-ਵਾਰ ਇਹੀ ਚਾਹੁੰਦੇ ਆ ਕਿ ਕੋਈ ਇਸ ਤਰ੍ਹਾਂ ਦੀ ਵਿੱਧ ਬਣ ਜਾਏ, ਕੋਈ ਕਾਰਨ ਬਣੇ ਜਾਂ ਕੋਈ ਇਸ ਤਰ੍ਹਾਂ ਇਹਨਾਂ ਦਾ ਮਨ ਪਰਚ ਜਾਵੇ ਕਿ ਪੰਜਾਬ ਨਾ ਜਾਣ, ਇਹ ਉੱਥੇ ਜਾਣ ਵਾਲੇ ਬਚਨ ਜਿਹੜੇ ਛੱਡ ਦੇਵਣ।
ਹੇ ਸੁਤ ਦੇਸ਼ ਭਲੋ ਇਹ ਮਾਨਹੁ।
ਤੇ ਮਾਤਾ ਜੀ ਫਿਰ ਕਹਿੰਦੇ ਨੇ, ਹੇ ਸੁਤ, ਹੇ ਪੁੱਤਰ ਜੀ, ਇਹ ਦੇਸ਼ ਬੜਾ ਭਲਾ ਹੈ, ਇਥੋਂ ਦੇ ਲੋਕ ਬੜੇ ਚੰਗੇ ਹਨ, ਇਹ ਮੰਨ ਲੈਣਾ ਕਰੋ।
ਅਨਿਕ ਰੀਤ ਕੋ ਸੁਖ ਪਹਿਚਾਨਹੁ।
ਤੇ ਹਰ ਪ੍ਰਕਾਰ ਕਰਕੇ ਇੱਥੇ ਸੁੱਖ ਵਰਤਦਾ ਹੈ, ਇਸ ਸੁੱਖ ਨੂੰ ਤੁਸੀਂ ਜਾਣਨਾ ਪਹਿਚਾਨਣਾ ਕਰੋ।
ਜਬ ਹੈ ਪਿਤਾ ਤੁਮਰੇ ਪੁਰ ਜੈ ਹੈ।
ਹਾਂ, ਇਹ ਹੈ ਕਿ ਜਦੋਂ ਤੁਹਾਡੇ ਪਿਤਾ ਸਤਿਗੁਰੂ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਉੱਥੇ ਪਹੁੰਚ ਜਾਵਣਗੇ
ਦੇਸ਼ ਨਰਨ ਕੋ ਉਰ ਪਰਖੈ ਹੈ।
ਤੇ ਉਹ ਉੱਥੇ ਜਾ ਕੇ, ਕਿਉਂਕਿ ਪੰਜਾਬ ਦਾ ਮਾਹੌਲ ਜਦੋਂ ਗੁਰੂ ਤੇਗ ਬਹਾਦਰ ਮਹਾਰਾਜ ਇੱਥੋਂ ਕੂਚ ਕਰਦੇ ਨੇ ਇੱਧਰ ਪੂਰਬ ਵਾਲੇ ਪਾਸੇ ਨੂੰ, ਪਿੱਛੇ ਕਿਸ ਤਰ੍ਹਾਂ ਦਾ ਮਾਹੌਲ ਸੀਗਾ ਉਸ ਵੇਲੇ, ਕਿਵੇਂ ਮਸੰਦਾਂ ਨੇ ਮਹਾਰਾਜ ਤੇ ਗੋਲੀ ਚਲਾਈ ਸੀ, ਉਧਰ ਨੂੰ ਇਸ਼ਾਰਾ ਕਰਕੇ ਕਹਿੰਦੇ ਨੇ ਕਿ ਉਹ ਪਹੁੰਚਣਗੇ, ਉਹ ਜਾ ਕੇ ਸਾਰਾ ਮਾਹੌਲ ਜਿਹੜਾ ਵੇਖ ਲੈਵਣਗੇ।
ਲਖ ਹੈ ਬੁਲਾਵਨ ਕੋ ਜਬ ਸਮੈ।
ਤੇ ਜਦੋਂ ਉਹ ਵੇਖਣਗੇ ਕਿ ਹੁਣ ਬੁਲਾਉਣਾ ਠੀਕ ਹੈ ਤਾਂ ਬਚਨ ਕਰਕੇ ਗਏ ਨੇ ਆਪਣੇ ਨਾਲ, ਆਪਾਂ ਨੂੰ ਪੱਤਰਕਾ ਭੇਜ ਦੇਵਣਗੇ।
ਭੇਜਹਿ ਲਿਖੀ ਪੱਤਰਿਕਾ ਹਮੈ।
ਤੇ ਫਿਰ ਆਪਾਂ ਨੂੰ ਪੱਤਰਕਾ ਜਿਹੜੀ ਉਹ ਲਿਖ ਕੇ ਭੇਜਣਗੇ, ਆਪਾਂ ਚਲੇ ਜਾਣਾ ਕਰਾਂਗੇ।
ਇਹਾ ਮਸੰਦ ਸਿੱਖ ਸਭ ਦਾਸ।
ਤੇ ਲਾਲ ਜੀ ਦੇਖੋ, ਇੱਥੇ ਜਿੰਨੇ ਵੀ ਸਿੱਖ ਨੇ ਜਾਂ ਜਿੰਨੇ ਵੀ ਦੂਰ ਤੱਕ ਕੋਈ ਮਸੰਦ ਬੈਠੇ ਹੋਏ ਨੇ, ਉਹ ਸਾਰੇ ਹੀ ਗੁਰੂ ਕੇ ਘਰ ਦੇ ਦਾਸ ਤੇ ਤੁਹਾਡੇ ਵੀ ਸੇਵਕ ਹਨ।
ਚਹਿਤ ਵਸਤ ਕੋ ਭੇਜਹਿ ਪਾਸ।
ਦੇਖੋ, ਤੁਸੀਂ ਜੋ ਵੀ ਕੋਈ ਵਸਤੂ ਕਹਿੰਦੇ ਹੋ ਵੀ ਸਾਨੂੰ ਇਹ ਚੀਜ਼ ਚਾਹੀਦੀ ਹੈ, ਇੱਥੋਂ ਦੇ ਲੋਕ ਕਿੰਨਾ ਪਿਆਰ ਕਰਦੇ। ਕਦੀ ਤੁਸੀਂ ਇੱਕ ਦਿਨ ਇੰਨਾ ਹੀ ਕਿਹਾ ਸੀ ਕਿ ਸਾਨੂੰ ਬੇੜੀ ਚਾਹੀਦੀ ਹੈ, ਇਹਨਾਂ ਦੇ ਘਰ ਵਿੱਚ ਬੇੜੀਆਂ ਨੇ, ਸਾਨੂੰ ਖੇਡਣ ਲਈ ਬੇੜੀ ਦੇ ਦੇਣ, ਗੁਰੂ ਨਾਨਕ ਇਹਨਾਂ ਨੂੰ ਖੇਡਣ ਵਾਸਤੇ ਲਾਲ ਦੇ ਦੇਵੇਗਾ, ਪੁੱਤ ਦੇ ਦੇਵੇਗਾ। ਦੇਖੋ, ਉਹਨਾਂ ਨੇ ਝੱਟ ਨਹੀਂ ਲਾਇਆ, ਉਸੇ ਦਿਨ ਤੁਹਾਡੇ ਲਈ ਬੇੜੀਆਂ ਹਾਜ਼ਰ ਕਰ ਦਿੱਤੀਆਂ। ਕੋਈ ਵੀ ਕਿਸੇ ਨੂੰ ਵੀ ਤੁਸੀਂ ਕੋਈ ਹੁਕਮ ਲਾਉਂਦੇ ਹੋ ਤਾਂ ਉਹ ਲੋਕ ਝੱਟ ਛਿਣ ਤੁਹਾਡੇ ਹੁਕਮ ਅੱਗੇ ਸਿਰ ਝੁਕਾਉਂਦੇ ਨੇ, ਉਹੀ ਵਸਤੂ ਹਾਜ਼ਰ ਕਰ ਦਿੰਦੇ ਹਨ।
ਸਭ ਸੁਖ ਸੋ ਬਸ ਸਮੈ ਬਿਤਾਵੈ।
ਤੇ ਆਪਾਂ ਦੇਖੋ ਕਿੰਨੇ ਸੁੱਖ ਦੇ ਨਾਲ ਇੱਥੇ ਵਸ ਰਹੇ ਹਾਂ, ਕੋਈ ਚਿੰਤਾ ਨਹੀਂ, ਕੋਈ ਝਗੜਾ ਨਹੀਂ, ਕੋਈ ਇਸ ਤਰ੍ਹਾਂ ਦੀ ਰਿਸ਼ਤੇ ਨਾਤੇ ਕਰਕੇ ਵੀ ਕੋਈ ਇੱਥੇ ਰੌਲਾ ਨਹੀਂ ਹੈ, ਤਾਂ ਬੜਾ ਸੁੱਖ ਨਾਲ ਸਮਾਂ ਬਤੀਤ ਹੋ ਰਿਹਾ ਹੈ।
ਤੁਵ ਪਿਤ ਮਰਜ਼ੀ ਬਿਨ ਕਿਮ ਜਾਵੈ।
ਤੇ ਬਾਕੀ ਲਾਲ ਜੀ, ਤੁਹਾਡੇ ਪਿਤਾ ਗੁਰੂ ਤੇਗ ਬਹਾਦਰ ਮਹਾਰਾਜ ਦੀ ਮਰਜ਼ੀ ਤੋਂ ਬਿਨਾਂ ਤੇ ਸੰਸਾਰ ਤੇ ਪੱਤਾ ਵੀ ਨਹੀਂ ਹਿੱਲਦਾ, ਤੇ ਆਪਾਂ ਭਲਾ ਉਹਨਾਂ ਦੇ ਹੁਕਮ, ਉਹਨਾਂ ਦੀ ਮਰਜ਼ੀ ਤੋਂ ਬਿਨਾਂ ਕਿਵੇਂ ਇਸ ਪਟਨਾ ਸਾਹਿਬ, ਇਸ ਪੂਰਬ ਦੇਸ਼ ਨੂੰ ਛੱਡ ਕੇ ਚਲੇ ਜਾਵਾਂਗੇ?
ਸੁਨਤ ਬਖਾਨਹਿ ਪਿਤਾ ਗਏ ਜਬ।
ਮਹਾਰਾਜ ਜੀ ਸੁਣ ਕਰਕੇ ਮਾਤਾ ਜੀ ਦੇ ਬੋਲ ਬੜੇ ਪਿਆਰ ਨਾਲ ਕਹਿਣ ਲੱਗੇ, ਮਾਂ ਇੱਕ ਗੱਲ ਤੇ ਦੱਸ, ਜਦੋਂ ਪਿਤਾ ਸਤਿਗੁਰੂ ਤੇਗ ਬਹਾਦਰ ਮਹਾਰਾਜ ਇੱਥੋਂ ਗਏ ਸਨ,
ਹਮ ਕੋ ਆਗਿਆ ਕਰਤ ਭਏ ਤਬ।
ਉਸ ਵੇਲੇ ਮਹਾਰਾਜ ਸਤਿਗੁਰੂ ਜੀ ਸਾਨੂੰ ਆਗਿਆ ਹੀ ਕਰਕੇ ਗਏ ਸਨ।
ਤਿਨ ਕੀ ਮਰਜ਼ੀ ਪਾਏ ਚਲੰਤੇ।
ਤੇ ਦੇਖੋ ਉਹਨਾਂ ਦੀ ਮਰਜ਼ੀ ਹੈ, ਭਾਵੇਂ ਸਤਿਗੁਰਾਂ ਨੇ ਉਸ ਵੇਲੇ ਪੱਤਰਕਾ ਦੀ ਗੱਲ ਕੀਤੀ, ਪਰ ਸਾਨੂੰ ਆਗਿਆ ਤੇ ਕੀਤੀ ਸੀ ਨਾ ਕਿ ਅਸੀਂ ਜਦੋਂ ਪਹੁੰਚ ਗਏ ਤੇ ਤੁਹਾਨੂੰ ਬੁਲਾ ਲਵਾਂਗੇ। ਤਾਂ ਮਾਤਾ ਜੀ ਉਹਨਾਂ ਦੀ ਆਗਿਆ ਹੀ ਆਗਿਆ, ਉਹਨਾਂ ਦਾ ਸਦਾ ਹੁਕਮ ਹੀ ਹੁਕਮ ਹੈ। ਪਰ ਫਿਰ ਵੀ ਜੇ ਤੁਸੀਂ ਕਹੋ ਤੇ ਆਪਾਂ ਉਦੋਂ ਚਲੇ ਜਾਵਾਂਗੇ, ਪਰ ਜਾਣਾ ਜ਼ਰੂਰ ਹੈ।
ਇਹਾਂ ਨ ਠਹਿਰੈ ਇਹੀ ਮਤੰਤੇ।
ਭਾਵ ਪਿਤਾ ਸਤਿਗੁਰੂ ਵੀ ਇਹ ਹੀ ਚਾਹੁੰਦੇ ਸੀ ਕਿ ਅਸੀਂ ਇੱਥੇ ਨਾ ਰਹੀਏ, ਤਾਂ ਹੀ ਤੇ ਉਹਨਾਂ ਨੇ ਕਿਹਾ ਵੀ ਅਸੀਂ ਪੰਜਾਬ ਜਾ ਕੇ, ਮੱਦਰ ਦੇਸ਼ ਜਾ ਕੇ ਬੜੀ ਜਲਦੀ ਤੁਹਾਨੂੰ ਬੁਲਾ ਲਵਾਂਗੇ। ਇਹਦਾ ਮਤਲਬ ਉਹ ਨਹੀਂ ਸੀ ਚਾਹੁੰਦੇ ਕਿ ਅਸੀਂ ਇੱਥੇ ਲੰਮਾ ਸਮਾਂ ਹੋਰ ਰਹੀਏ, ਤਾਂ ਆਪਾਂ ਇੱਥੋਂ ਜਲਦੀ ਚਲੇ ਜਾਣਾ ਕਰੀਏ।
ਇਸ ਬਿਧ ਕਹੈ ਨਿਤਾ ਪ੍ਰਤ ਬਾਤੀ।
ਇਸ ਤਰ੍ਹਾਂ ਇੱਕ ਦਿਨ ਦੀ ਗੱਲ ਨਹੀਂ, ਮਹਾਰਾਜ ਪਾਤਸ਼ਾਹ ਰੋਜ਼ ਮਾਤਾ ਜੀ ਨਾਲ, ਦਾਦੀ ਮਾਤਾ ਨਾਲ, ਹੋਰ ਪਰਿਵਾਰ ਦੇ ਜੀਆਂ ਨਾਲ ਇਹ ਬਚਨ ਕਹਿੰਦੇ ਹਨ।
ਚਾਹਤ ਚਿਤ ਮਹਿ ਪੰਥ ਪ੍ਰਯਾਤੀ।
ਮਹਾਰਾਜ ਜੀ ਚਿੱਤ ਵਿੱਚ ਇਹੀ ਚਾਹੁੰਦੇ ਨੇ ਕਿ ਜਿੰਨੀ ਛੇਤੀ ਹੋ ਸਕੇ ਅਸੀਂ ਪੰਥ ਪ੍ਰਯਾਤੀ, ਮੱਦਰ ਦੇਸ਼ ਦਾ ਰਾਹ ਜਿਹੜਾ ਉਹ ਫੜ ਲੈਣਾ ਕਰੀਏ।
ਸਿੱਖ ਮਸੰਦ ਗਨ ਆਏ ਹਮੇਸ਼।
ਹਮੇਸ਼ਾ ਹੀ ਮਸੰਦ ਵੀ ਆਉਂਦੇ ਨੇ ਦੂਰ ਦੂਰ ਤੋਂ, ਕਿਉਂਕਿ ਉਸ ਵੇਲੇ ਜਦੋਂ ਸਾਸਾਰਾਮ ਦੇਖੋ ਉੱਥੇ ਵੀ ਮਸੰਦ ਹੈ, ਢਾਕੇ ਵੀ ਮਸੰਦ ਬੈਠੇ ਨੇ, ਦੂਰ ਤੱਕ ਦੇ ਜਿਹੜੇ ਮਸੰਦ ਉਹ ਵੀ ਆਉਂਦੇ ਨੇ, ਇਲਾਕੇ ਦੇ ਸਿੱਖ ਜਿਹੜੇ ਉਹ ਵੀ ਆਉਂਦੇ ਨੇ, ਕਿਉਂਕਿ ਬਿਹਾਰ ਦੇ ਵਿੱਚ ਸਿੱਖੀ ਦਾ ਪਸਾਰਾ ਬਹੁਤ ਦੂਰ ਤੱਕ ਪਸਰਿਆ ਹੋਇਆ ਸੀ। ਅੱਜ ਵੀ ਕਦੀ ਤੁਸੀਂ ਉੱਧਰ ਆਓ ਤੇ ਉੱਥੇ ਇੱਕ ਨਗਰ ਹੈ ਲక్ష్ਮੀਪੁਰ, ਥੋੜ੍ਹਾ ਜਿਹਾ ਬਿਹਾਰ ਪਟਨਾ ਸਾਹਿਬ ਤੋਂ ਪੈ ਜਾਂਦਾ, ਕੋਈ ਤਿੰਨ ਚਾਰ ਸੌ ਕਿਲੋਮੀਟਰ ਹੋਏਗਾ। ਉਸ ਨਗਰ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਇੰਨਾ ਨਵਾਜਿਆ ਹੈ ਕਿ ਅੱਜ ਵੀ ਉਸ ਸਟੇਸ਼ਨ ਦਾ ਨਾਮ ਜਿਹੜਾ ਕਾੜਾ ਗੋਲਾ ਹੈ, ਉੱਥੋਂ ਦੇ ਲੋਕ ਉਹਦੇ ਅਰਥ ਵੀ ਇਹੀ ਕਰਦੇ ਨੇ ਕਿ ਮਹਾਰਾਜ ਪਾਤਸ਼ਾਹ ਜੀ ਨੇ ਇੱਥੇ ਕੜਾਹ ਦੇ ਗੋਲੇ ਜਿਹੜੇ ਸਨ, ਜਿਵੇਂ ਆਪਾਂ ਵੱਟ ਲੈਨੇ ਪੇੜਾ, ਇੰਜ ਵਰਤਾਏ ਸਨ ਭਰ ਭਰ ਕੇ। ਤਾਂ ਉਸ ਸਟੇਸ਼ਨ ਦਾ ਹੀ ਨਾਮ ਅੱਜ ਤੱਕ, ਸ਼ਹਿਰ ਦਾ ਨਾਮ ਵੀ ਕਾੜਾ ਗੋਲਾ ਹੈ। ਇੰਨੀ ਸਿੱਖੀ ਆ ਉੱਥੇ ਵੀ ਅੱਜ ਵੀ ਕਦੇ ਉੱਥੇ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਦਾ ਜਦੋਂ ਸ਼ਹੀਦੀ ਪੁਰਬ ਮਨਾਉਂਦੇ ਨੇ ਇੰਨੇ ਵੱਡੇ ਰੂਪ ਵਿੱਚ ਨਗਰ ਕੀਰਤਨ ਨਿਕਲਦਾ ਹੈ ਕਿ ਤੁਹਾਨੂੰ ਅਹਿਸਾਸ ਨਹੀਂ ਹੋ ਸਕਦਾ ਕਿ ਤੁਸੀਂ ਪੰਜਾਬ ਤੋਂ ਦੂਰ ਬੈਠੇ ਹੋਏ ਹੋ। ਘਰ ਘਰ ਦੇ ਵਿੱਚ ਸਿੱਖ ਨੇ, ਹਰ ਘਰ ਦੇ ਵਿੱਚ ਸਿੱਖੀ ਹੈ। ਤਾਂ ਇਸ ਤਰ੍ਹਾਂ ਬਹੁਤ ਦੂਰ ਤੱਕ ਸਿੱਖੀ ਪਸਰੀ ਹੋਈ ਸੀ। ਤਾਂ ਰੋਜ਼ ਦੂਰ ਨੇੜੇ ਦੇ ਸਿੱਖ ਗੁਰੂ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕਰਨ ਆਉਂਦੇ ਹਨ।
ਠਹਿਰਾਵਨ ਹਿਤ ਕਹੈ ਵਿਸ਼ੇਸ਼।
ਤੇ ਜਦੋਂ ਪਤਾ ਲੱਗਦਾ ਕਿ ਮਹਾਰਾਜ ਜੀ ਇੱਥੋਂ ਜਾਣਾ ਚਾਹੁੰਦੇ ਨੇ, ਤਾਂ ਜਿਹੜੇ ਕੋਈ ਮੁਖੀ ਮਸੰਦ ਹੁੰਦੇ ਨੇ ਜਾਂ ਵੱਡੀ ਉਮਰ ਦੇ ਸਿੱਖ ਹੁੰਦੇ, ਉਹ ਮਹਾਰਾਜ ਨੂੰ ਬੇਨਤੀਆਂ ਕਰਦੇ, ਸਤਿਗੁਰੂ ਕਿਰਪਾ ਕਰੋ, ਇੱਥੇ ਹੀ ਰੁਕਣਾ ਕਰੋ।
ਤਉ ਆਪਨੋ ਹਠ ਕਰ ਗਾੜੋ।
ਤੇ ਮਹਾਰਾਜ ਤੁਸੀਂ ਆਪਣਾ ਹੱਠ ਜਿਹੜਾ ਇਹਨੂੰ ਛੱਡ ਦੇਣਾ ਕਰੋ, ਇੱਥੇ ਰਹੋ, ਸਾਨੂੰ ਨਿਵਾਜਣਾ ਕਰੋ।
ਚੱਲਣ ਪੰਜਾਬ ਚਾਉ ਚਿਤ ਬਾਡੋ।
ਤੇ ਮਹਾਰਾਜ ਜਿਹੜਾ ਤੁਹਾਡਾ ਚਿੱਤ ਵਾਰ-ਵਾਰ ਪੰਜਾਬ ਜਾਣ ਨੂੰ ਕਰਦਾ ਹੈ, ਇਹ ਸਾਡੇ ਵਾਸਤੇ ਹੀ ਕਿਰਪਾ ਕਰਕੇ ਆਪ ਜੀ ਫੈਸਲਾ ਬਦਲ ਦਿਓ। ਪਰ ਮਹਾਰਾਜ ਜੀ ਦਾ ਪੰਜਾਬ ਆਉਣ ਵਾਸਤੇ ਚਿੱਤ ਜਿਹੜਾ ਉਹ ਬਹੁਤ ਜ਼ਿਆਦਾ ਉਮੜ ਰਿਹਾ, ਬੜੀ ਕਾਹਲੀ ਪਾ ਰਿਹਾ ਹੈ।
ਮਾਤਾ ਗੁਜਰੀ ਕੇ ਸੰਗ ਕਹੈ,
ਉਸ ਵੇਲੇ ਸਿੱਖ ਮਸੰਦ ਉਹ ਵੀ ਮਾਤਾ ਗੁਜਰੀ ਜੀ ਨੂੰ ਕਹਿੰਦੇ ਨੇ ਕਿ ਨਹੀਂ ਨਹੀਂ ਤੁਸੀਂ ਨਾ ਜਾਇਓ। ਪਰ ਇਧਰ ਸਤਿਗੁਰੂ ਜੀ ਵੀ ਮਾਤਾ ਜੀ ਨੂੰ ਇੰਜ ਕਹਿੰਦੇ ਹਨ
ਹਮ ਤੋ ਇਸ ਪੁਰ ਨਾਹਿਨ ਰਹੈ।
ਕਿ ਮਾਤਾ ਜੀ ਭਾਵੇਂ ਇਹ ਜੋ ਮਰਜ਼ੀ ਕਹਿਣ, ਠੀਕ ਹੈ ਮੁਖੀ ਹੋਣਗੇ, ਵੱਡੇ ਹੋਣਗੇ, ਆਦਰਨੀय ਸਤਿਕਾਰਯੋਗ ਨੇ, ਪਰ ਅਸੀਂ ਆਪਣਾ ਫੈਸਲਾ ਨਹੀਂ ਬਦਲ ਸਕਦੇ, ਅਸੀਂ ਇਸ ਪੁਰ ਇਸ ਨਗਰ ਵਿੱਚ ਨਹੀਂ ਰਹਾਂਗੇ।
ਦੋਹਰਾ। ਜੇ ਮਸੰਦ ਸਿੱਖ ਬੈ ਵੱਡੇ, ਪ੍ਰਥਮ ਗੁਰਨ ਕੀ ਰੀਤ।
ਅੱਗੇ ਕਵੀ ਰਾਜ ਜੀ ਜ਼ਿਕਰ ਕਰਦੇ ਜਿਹੜੇ ਮਸੰਦ ਸਿੱਖ ਬਏ ਵੱਡੇ, ਜਿਹੜੇ ਉਮਰ ਵਿੱਚ ਵੱਡੇ ਸਨ ਸਤਿਗੁਰਾਂ ਤੋਂ, ਤੇ ਪ੍ਰਥਮ ਗੁਰਨ ਕੀ ਰੀਤ, ਪਹਿਲੇ ਗੁਰੂ ਸਾਹਿਬਾਨਾਂ ਜੀ ਦੇ ਦਰਸ਼ਨ ਵੀ ਕੀਤੇ, ਫਿਰ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਦੇ ਦਰਸ਼ਨ ਵੀ ਜਿਨ੍ਹਾਂ ਕੀਤੇ, ਗੁਰੂ ਸਾਹਿਬ ਦੇ ਸੁਭਾਅ ਨੂੰ ਵੀ ਜਾਣਦੇ ਹਨ।
ਸੋ ਚਾਹਤ ਮਨ ਭਾਵਤੀ, ਕਰਹਿ ਮੇਲ ਧਰ ਪ੍ਰੀਤ।
ਤੇ ਉਹ ਨਾ ਹੁਣ ਥੋੜ੍ਹਾ ਜਿਹਾ ਦੋਗਲਾਪਨ ਵਿਖਾ ਰਹੇ ਸਨ, ਉੱਤੋਂ ਤੇ ਮਹਾਰਾਜ ਦੇ ਨਾਲ ਪ੍ਰੀਤ ਵੀ ਵਿਖਾਉਂਦੇ ਨੇ ਕਿ ਸਤਿਗੁਰੂ ਤੁਸੀਂ ਇੱਥੇ ਰਹੋ, ਪਰ ਅੰਦਰੋਂ ਖੋਟੀ ਨੀਅਤ ਇਹ ਹੈ ਕਿ ਮਹਾਰਾਜ ਪਾਤਸ਼ਾਹ ਜੀ ਦੀ ਉਮਰ ਛੋਟੀ ਹੈ, ਗੁਰੂ ਤੇਗ ਬਹਾਦਰ ਮਹਾਰਾਜ ਪੰਜਾਬ ਚਲੇ ਗਏ, ਹੁਣ ਅਸੀਂ ਇੱਥੇ ਜੋ ਸਾਡੇ ਮਨ ਵਿੱਚ ਹੋਏਗਾ ਅਸੀਂ ਉਸ ਮੁਤਾਬਕ ਕਰ ਲਿਆ ਕਰਾਂਗੇ, ਕਿਉਂਕਿ ਸਤਿਗੁਰੂ ਤੇ ਇੱਕ ਬਾਲਪਨ ਅਵਸਥਾ ਵਿੱਚ ਨੇ, ਅਸੀਂ ਵੱਡੀਆਂ ਉਮਰਾਂ ਦੇ ਹਾਂ, ਅਸੀਂ ਮੁਖੀ ਮਸੰਦ ਹਾਂ, ਤੇ ਅਸੀਂ ਜਿਵੇਂ ਕਵਾਂਗੇ ਅਸੀਂ ਉਵੇਂ ਹੀ ਸਤਿਗੁਰਾਂ ਨੂੰ ਮਨਾ ਲਿਆ ਕਰਾਂਗੇ। ਇੰਜ ਆਪਣੇ ਮਨ ਵਿੱਚ ਫੁਰਨੇ ਰੱਖਦੇ ਹਨ।
ਚੌਪਈ। ਨਿਤ ਪ੍ਰਤ ਗੁਰ ਕੇ ਦਰਸ਼ਨ ਆਵੈ,
ਇਸ ਤਰ੍ਹਾਂ ਮਸੰਦ ਹੋਰ ਸਿੱਖ ਨਿੱਤਾ ਪ੍ਰਤੀ ਮਹਾਰਾਜ ਦੇ ਦਰਸ਼ਨਾਂ ਵਾਸਤੇ ਆਉਂਦੇ ਹਨ।
ਧਰਹਿ ਕਾਮਨਾ ਬਾਂਛਤ ਪਾਵੈ।
ਬੜੀਆਂ ਕਾਮਨਾ ਹਿਰਦੇ 'ਚ ਲੈ ਕੇ ਆਉਂਦੇ ਨੇ। ਸਤਿਗੁਰੂ ਕਿਸੇ ਨੂੰ ਨਾਰਾਜ਼ ਨਹੀਂ ਕਰਦੇ, ਸਭ ਦੀਆਂ ਮਨ ਇੱਛਾ ਜਿਹੜੀਆਂ ਪੂਰੀਆਂ ਕਰਦੇ, ਕਿਉਂਕਿ ਗੁਰੂ ਕੀ ਬਾਣੀ ਦਾ ਬਚਨ ਵੀ ਪੜ੍ਹਦੇ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਮਹਾਰਾਜ ਪਾਤਸ਼ਾਹ ਸਭ ਦੀਆਂ ਇੱਛਾ ਪੂਰੀਆਂ ਕਰ ਰਹੇ ਹਨ।
ਇਹ ਸਤਿਗੁਰ ਨਵ ਤਨ ਮਗ ਚਾਹੇ,
ਤੇ ਹੁਣ ਸਿੱਖ ਕੁਝ ਮਸੰਦ ਮੁਖੀ ਆਪਸ 'ਚ ਬੈਠ ਕੇ ਆਪਣੇ ਘਰਾਂ 'ਚ ਜਾਂ ਆਪਣੇ ਇਲਾਕਿਆਂ 'ਚ ਮਹਾਰਾਜ ਜੀ ਦੀ ਜਦੋਂ ਗੱਲ ਚੱਲਣੀ ਤੇ ਉਹਨਾਂ ਨੇ ਗੱਲ ਕਰਨੀ, ਇਹ ਸਤਿਗੁਰ ਨਵ ਤਨ ਮਗ ਚਾਹੈ, ਕਿ ਗੋਬਿੰਦ ਰਾਏ ਸਤਿਗੁਰੂ ਕੋਈ ਨਵਾਂ ਹੀ ਰਾਹ, ਕੋਈ ਨਵਾਂ ਹੀ ਪੰਥ ਜਿਹੜਾ ਉਹ ਚਲਾਉਣਾ ਚਾਹੁੰਦੇ ਨੇ, ਕਿਉਂਕਿ ਇਹਨਾਂ ਦੇ ਕੌਤਕ, ਇਹਨਾਂ ਦੀਆਂ ਖੇਡਾਂ, ਇਹਨਾਂ ਦੀ ਦਿਨਚਰਿਆ, ਜੰਗੀ ਅਭਿਆਸ ਕੁਝ ਇਸ ਤਰ੍ਹਾਂ ਦੇ ਇਸ਼ਾਰੇ ਕਰਦੇ ਹਨ।
ਜਗਤ ਰੀਤ ਮਹਿ ਨਹਿ ਉਮਾਹੈ।
ਇਹ ਜਿਹੜੀ ਜਗਤ ਦੀ ਰੀਤ ਆ ਰਹੀ ਹੈ, ਇੱਕ ਤਾਂ ਉਸ ਜਗਤ ਰੀਤ ਦੇ ਵਿੱਚ ਵੀ ਇਹਨਾਂ ਦਾ ਕੋਈ ਉਮਾਹ, ਕੋਈ ਚਾਅ, ਕੋਈ ਇਹਨਾਂ ਦਾ ਉਸ ਦੇ ਵਿੱਚ ਕੋਈ ਰੁਝੇਵਾਂ ਨਹੀਂ ਜਾਪਦਾ ਜੋ ਸੰਸਾਰ ਦੀ ਰੀਤ ਹੈ। ਇੱਕ ਜੋ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਬਿਲਕੁਲ ਸ਼ਾਂਤ ਸਰੂਪ ਨੇ, ਪਰ ਸਤਿਗੁਰੂ ਗੋਬਿੰਦ ਰਾਏ ਮਹਾਰਾਜ ਪਾਤਸ਼ਾਹ ਉਸ ਤਰ੍ਹਾਂ ਦਾ ਸੁਭਾਅ ਨਹੀਂ ਦਿਖਾ ਰਹੇ ਹਨ।
ਸੰਗਤ ਪਟਣੇ ਬਸਹਿ ਮਹਾਨੀ।
ਇਸ ਤਰ੍ਹਾਂ ਉਹ ਮੁਬਾਰਕ ਪਟਨਾ ਸਾਹਿਬ ਦੀ ਧਰਤ, ਜਿਹਨੂੰ ਗੁਰੂ ਕਲਗੀਧਰ ਪਾਤਸ਼ਾਹ ਲਿਖਦੇ, ਤਹੀ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਬਿਖੈ ਭਵ ਲਇਓ। ਉਹ ਮੁਬਾਰਕ ਧਰਤ ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਨੇ ਜਦੋਂ ਅਸਾਮ ਤੋਂ ਹੁਕਮਨਾਮਾ ਸਾਹਿਬ ਲਿਖ ਕੇ ਭੇਜਿਆ ਸੀ, ਜਦੋਂ ਅੱਜ ਵੀ ਸਵੇਰੇ ਉੱਥੇ ਦਰਸ਼ਨ ਕਰਵਾਏ ਜਾਂਦੇ, ਉਸ ਹੁਕਮਨਾਮਾ ਸਾਹਿਬ ਵਿੱਚ ਇੱਕ ਪੰਕਤੀ ਮਹਾਰਾਜ ਨੇ ਲਿਖੀ, ਪਟਨਾ ਗੁਰੂ ਕਾ ਘਰ ਹੈ। ਤਾਂ ਗੁਰੂ ਤੇਗ ਬਹਾਦਰ ਮਹਾਰਾਜ ਦੇ ਇਹ ਬਚਨ ਸਨ। ਤਾਂ ਇੱਥੇ ਇਹੀ ਜ਼ਿਕਰ ਕਰਦੇ ਕਿ ਪਟਨਾ ਉਹ ਮੁਬਾਰਕ ਧਰਤੀ ਜਿਹੜੀ ਹੈ,
ਸਭ ਹਿਨ ਕੇ ਮਨ ਕੀ ਗੁਰ ਜਾਨੀ।
ਤੇ ਉਸ ਮਹਾਨ ਧਰਤੀ ਤੇ ਬੜੇ ਲੋਕ ਵੱਸਦੇ ਨੇ। ਤੇ ਹੁਣ ਪ੍ਰਭ ਮੇਰਾ ਅੰਤਰਜਾਮੀ ਜਾਣ, ਸਤਿਗੁਰੂ ਸਾਰਿਆਂ ਦੇ ਮਨ ਹਿਰਦੇ ਦੀ ਜਾਣਦੇ ਹਨ।
ਇਹ ਪੂਰਬ ਨਰ ਸਹਿਜ ਸੁਭਾਊ।
ਮਹਾਰਾਜ ਜੀ ਜਾਣਦੇ ਨੇ ਕਿ ਇਹ ਜਿਹੜੇ ਪੂਰਬ ਵਾਲੇ ਲੋਕ ਨੇ ਨਾ, ਪੂਰਬ ਜਿਵੇਂ ਪੂਰਬ ਪੱਛਮ ਦਿਸ਼ਾ ਦੇ ਅਰਥ ਵਿੱਚ ਹੈ, ਇਹ ਪੂਰਬ ਦੇ ਲੋਕ, ਇਹ ਇੱਥੋਂ ਦੇ ਜਿਹੜੇ ਵਸਨੀਕ ਹਨ, ਇਹਨਾਂ ਦਾ ਸੁਭਾਅ ਇਸ ਤਰ੍ਹਾਂ ਦਾ ਹੈ।
ਖਿਨਕ ਭਾਉ ਧਰ ਖਿਨਕ ਅਭਾਉ।
ਇਹ ਖਿੰਨ ਦੇ ਵਿੱਚ ਹੀ ਪ੍ਰੇਮ ਧਾਰਨ ਕਰ ਲੈਂਦੇ ਨੇ ਤੇ ਖਿੰਨ ਦੇ ਵਿੱਚ ਹੀ ਅਪ੍ਰੇਮ ਧਾਰਨ ਕਰ ਲੈਂਦੇ, ਮਤਲਬ ਖਿੰਨ 'ਚ ਹੀ ਸ਼ਰਧਾ ਵਸ ਆ ਜਾਂਦੇ ਨੇ ਤੇ ਖਿੰਨ ਦੇ ਵਿੱਚ ਹੀ ਇਹਨਾਂ ਦੀ ਸ਼ਰਧਾ ਨਾਸ਼ ਹੋ ਜਾਂਦੀ ਹੈ।
ਦ੍ਰਿੜ ਨਿਹਚਾ ਨਹਿ ਧਾਰਨ ਕਰੈ।
ਇਹ ਕਦੀ ਵੀ ਹਿਰਦੇ ਵਿੱਚ ਦ੍ਰਿੜ ਨਿਸ਼ਚਾ